Opari Hawa Kahani Amrit Kaur. ਇੰਨੀਆਂ ਹੌਲੀਆਂ ਵਾਲੀਆਂ ਤਾਂ ਕੋਈ ਲਾਗੀ ਨੂੰ ਵੀ ਨਾ ਪਾਵੇ। ਜਗੀਰੋ ਦੇ ਹੱਥ ਵਿੱਚ ਕੰਨਾਂ ਦੀਆਂ ਵਾਲੀਆਂ ਫੜੀਆਂ ਹੋਈਆਂ ਸੀ, ਜਿਨ੍ਹਾਂ ਨੂੰ ਉਹ ਹਲਕਾ ਜਿਹਾ ਉਛਾਲ ਕੇ ਵਜ਼ਨ ਜਾਣਨ ਦੀ ਕੋਸ਼ਿਸ਼ ਕਰ ਰਹੀ ਸੀ। ਪ੍ਰੀਤ ਨੇ ਦੇਖਿਆ ਕਿ ਇਹ ਉਹੀ ਵਾਲੀਆਂ ਸਨ ਜਿਹੜੀਆਂ ਉਸ ਦੇ ਪੇਕਿਆਂ ਨੇ ਉਸ ਦੀ ਸੱਸ ਜਗੀਰੋ ਨੂੰ ਪਾਈਆਂ ਸੀ। ਦੋ ਕੁ ਦਿਨ ਬਾਅਦ ਜਗੀਰੋ ਪ੍ਰੀਤ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਸੁਣਾ ਦਿੰਦੀ। ਕਦੇ ਉਹਨਾਂ ਦੇ ਦਿੱਤੇ ਕੱਪੜਿਆਂ ਵਿੱਚ ਨੁਕਸ ਕੱਢਦੀ, ਪਰ ਪ੍ਰੀਤ ਹਮੇਸ਼ਾ ਚੁੱਪਚਾਪ ਜਰ ਜਾਂਦੀ। ਪ੍ਰੀਤ ਦੇ ਵਿਆਹ ਨੂੰ ਅਜੇ ਮਸਾਂ 6 ਕੁ ਮਹੀਨੇ ਹੋਏ ਸੀ। ਬੜਾ ਅਜੀਬੋ-ਗਰੀਬ ਵਰਤਾਰਾ ਉਹਨੂੰ ਦੇਖਣ ਨੂੰ ਮਿਲਿਆ। 6 ਮਹੀਨਿਆਂ ਵਿੱਚ ਉਹਨੂੰ ਇਹ ਤਾਂ ਪਤਾ ਲੱਗ ਗਿਆ ਸੀ ਕਿ ਉਹਦੀ ਸੱਸ ਉਹ ਤੋਂ ਖੁਸ਼ ਨਹੀਂ। ਫਿਰ ਉਹ ਸੋਚਦੀ ਕਿ ਸੱਸ ਨੂੰਹ ਦੇ ਰਿਸ਼ਤੇ ਵਿੱਚ ਇੰਨਾ ਕੁ ਤਾਂ ਸਭ ਚੱਲਦਾ ਹੀ ਹੈ। ਜੇਕਰ ਪਿੰਡ ਦੀ ਕੋਈ ਕੁੜੀ ਪ੍ਰੀਤ ਕੋਲ ਸਿਲਾਈ, ਕਢਾਈ, ਬੁਣਾਈ ਆਦਿ ਦੀ ਕੋਈ ਨਮੂਨਾ ਲੈਣ ਆ ਜਾਂਦੀ ਤਾਂ ਕਈ ਵਾਰੀ ਉਸ ਨੂੰ ਮਹਿਸੂਸ ਹੁੰਦਾ ਕਿ ਉਸ ਦੀ ਸੱਸ ਨੂੰ ਇਹ ਸਭ ਚੰਗਾ ਨਹੀਂ ਲੱਗਦਾ, ਖਾਸ ਕਰਕੇ ਉਸ ਵੇਲੇ ਜਦੋਂ ਕੁੜੀਆਂ ਪ੍ਰੀਤ ਦੀ ਤਾਰੀਫ਼ ਕਰਦੀਆਂ। ਕਈ ਵਾਰੀ ਉਹਦਾ ਜੀਅ ਕੀਤਾ ਕਿ ਪੁੱਛ ਲਵੇ, ਪਰ ਜਗੀਰੋ ਪ੍ਰੀਤ ਦੀ ਕਹੀ ਗੱਲ ਨੂੰ ਉਸ ਤਰ੍ਹਾਂ ਉਛਾਲਦੀ ਕਿ ਪ੍ਰੀਤ ਨੇ ਜੋ ਸੋਚਿਆ ਵੀ ਨਹੀਂ ਸੀ ਹੁੰਦਾ, ਉਹੋ ਜਿਹੇ ਮਤਲਬ ਆਪਣੇ ਆਪ ਹੀ ਉਹ ਕੱਢ ਲੈਂਦੀ। ਪ੍ਰੀਤ ਨੂੰ ਖਹਿੜਾ ਛੁਡਾਉਣਾ ਔਖਾ ਹੋ ਜਾਂਦਾ, ਇਸ ਕਰਕੇ ਉਹ ਚੁੱਪ ਰਹਿਣ 'ਚ ਹੀ ਭਲਾਈ ਸਮਝਦੀ ਸੀ। ਜਦੋਂ ਪ੍ਰੀਤ ਜਗੀਰੋ ਨੂੰ ਕਹੀ ਚੁੱਭਵੀਂ ਗੱਲ 'ਤੇ ਚੁੱਪ ਰਹਿੰਦੀ ਤਾਂ ਜਗੀਰੋ ਨੂੰ ਹੋਰ ਖਿਝ ਚੜ੍ਹਦੀ ਵੀ ਕਿਵੇਂ ਮਨ 'ਚ ਉਹ ਬੁੜਬੁੜਾਉਂਦੀ ਰਹਿੰਦੀ, ਕਹਿੰਦੀ ਐ, "ਮਟੁੰਨ ਜਿਹੀ ਕਿੱਥੋਂ ਸਾਡੇ ਕਰਮਾਂ 'ਚ ਧਰੀ ਪਈ ਸੀ।" ਪ੍ਰੀਤ ਨੂੰ ਮਹਿਸੂਸ ਹੋ ਰਿਹਾ ਸੀ ਕਿ ਕਈ ਦਿਨਾਂ ਤੋਂ ਉਸਦੀ ਸੱਸ ਦੇ ਹੱਥੋਂ ਭਾਂਡੇ ਛੁੱਟ ਜਾਂਦੇ। ਕਦੇ-ਕਦੇ ਕੋਈ ਦਾਲ ਸਬਜ਼ੀ ਡੁੱਲ੍ਹ ਜਾਂਦੀ। ਕਈ ਵਾਰ ਉਹਨੂੰ ਮਹਿਸੂਸ ਹੁੰਦਾ ਜਿਵੇਂ ਉਹ ਜਾਣ ਬੁੱਝ ਕੇ ਕਰਦੀ ਹੋਵੇ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਜਗੀਰੋ ਨੇ ਪ੍ਰੀਤ ਨੂੰ ਗਿੱਚੀਓਂ ਫੜ ਲਿਆ ਤੇ ਨਾਲ ਬੋਲ ਰਹੀ ਸੀ, "ਮੈਂ ਖ਼ਤਮ ਕਰ ਦੂੰ ਇਹਨੂੰ, ਮੁੰਡੇ ਦੇ ਸਿਰ 'ਚ ਕੁਛ ਪਾ ਕੇ ਵੱਸ ਕਰਨ ਲੱਗੀ ਐ।" ਪ੍ਰੀਤ ਬਹੁਤ ਡਰ ਗਈ। ਉਹਨੇ ਆਪਣੇ ਆਪ ਨੂੰ ਮਸਾਂ ਛੁਡਾਇਆ। ਉਸ ਤੋਂ ਬਾਅਦ ਉਸ ਦੀ ਸੱਸ ਜਗੀਰੋ ਅੰਦਰ ਜਾ ਕੇ ਮੰਜੇ 'ਤੇ ਡਿੱਗ ਪਈ। ਪ੍ਰੀਤ ਡਰਦੀ ਉਸ ਦੇ ਕੋਲ ਵੀ ਨਾ ਗਈ। ਸ਼ਾਮ ਨੂੰ ਜਦੋਂ ਉਹਦਾ ਸਹੁਰਾ ਬਲਦੇਵ ਘਰੇ ਆਇਆ ਤਾਂ ਉਹਦੀ ਜਾਨ 'ਚ ਜਾਨ ਆਈ। ਉਹਨੇ ਆਪਦੇ ਸਹੁਰੇ ਨੂੰ ਸਾਰੀ ਗੱਲ ਦੱਸਣੀ ਜ਼ਰੂਰੀ ਸਮਝੀ। "ਬਾਪੂ ਜੀ, ਬੇਬੇ ਜੀ ਠੀਕ ਨਹੀਂ ਲੱਗਦੇ, ਕਿਸੇ ਆਪਾਂ ਚੰਗੇ ਡਾਕਟਰ ਨੂੰ ਦਿਖਾਓ। ਪਤਾ ਨਹੀਂ ਕੀ ਹੋ ਗਿਆ ਸੀ ਅੱਜ।" ਪਰ ਜਗੀਰੋ ਵਿੱਚੋਂ ਹੀ ਹੁਣ ਆਪਣੀ ਕੋਈ ਹੋਰ ਗੱਲ ਸੁਣਾਉਣ ਲੱਗ ਪੈਂਦੀ। ਪ੍ਰੀਤ ਨੂੰ ਮੌਕਾ ਹੀ ਨਾ ਦਿੱਤਾ ਆਪਣੀ ਸਾਰੀ ਗੱਲ ਸੁਣਾਉਣ ਦਾ। ਉਹਦੇ ਸਹੁਰੇ ਨੇ ਦੂਸਰੇ ਦਿਨ ਪ੍ਰੀਤ ਤੋਂ ਸਾਰੀ ਗੱਲ ਸੁਣ ਲਈ। ਖੇਤ ਜਾਣ ਲੱਗਿਆਂ ਬਲਦੇਵ ਨੇ ਕਿਹਾ, "ਪ੍ਰੀਤ ਪੁੱਤ, ਤੂੰ ਆਪਣਾ ਧਿਆਨ ਰੱਖੀਂ।" ਦੋ ਕੁ ਦਿਨ ਲੰਘੇ, ਜਗੀਰੋ ਨੇ ਫੇਰ ਪ੍ਰੀਤ ਨੂੰ ਗੁੱਤੋਂ ਫੜ ਲਿਆ। ਸਬੱਬ ਨਾਲ ਬਲਦੇਵ ਖੇਤੋਂ ਘਰੇ ਆ ਗਿਆ। ਉਹਨੇ ਪ੍ਰੀਤ ਨੂੰ ਜਗੀਰੋ ਦੇ ਹੱਥੋਂ ਛੁਡਾਇਆ ਤੇ ਧੱਕਾ ਜਿਹਾ ਦੇ ਕੇ ਮੰਜੇ 'ਤੇ ਸੁੱਟਤਾ। ਪ੍ਰੀਤ ਡਰ ਨਾਲ ਕੰਬ ਰਹੀ ਸੀ। ਜਗੀਰੋ ਅਜੇ ਵੀ ਕਚੀਚੀਆਂ ਵੱਟ ਰਹੀ ਸੀ। ਬਲਦੇਵ ਨੇ ਪਾਣੀ ਦਾ ਗਲਾਸ ਭਰ ਕੇ ਜਗੀਰੋ ਦੇ ਮੂੰਹ 'ਤੇ ਮਾਰਿਆ ਤੇ ਉਹਨੂੰ ਹੋਸ਼ ਜਿਹੀ ਆ ਗਈ। "ਮੇਰੇ 'ਤੇ ਪਾਣੀ ਕਿਉਂ ਪਾਇਆ?"
ਤੂੰ ਦੱਸ ਪਹਿਲਾਂ, ਇਹ ਕੀ ਜਲੂਸ ਕੱਢਦੀ ਰਹਿੰਦੀ ਐ?" ਬਲਦੇਵ ਨੇ ਗੁੱਸੇ ਜਿਹੇ ਨਾਲ ਕਿਹਾ। "ਮੈਨੂੰ ਤਾਂ ਕੁਛ ਵੀ ਯਾਦ ਨਹੀਂ। ਪਤਾ ਨਹੀਂ ਕੀ ਹੋ ਗਿਆ ਸੀ ਮੈਨੂੰ। ਪਹਿਲਾਂ ਜਦੋਂ ਬੇਬੇ ਜਿਉਂਦੀ ਹੁੰਦੀ ਸੀ, ਉਦੋਂ ਵੀ ਤੂੰ ਇਹੀ ਕੁੱਤਖਾਨਾ ਕਰਦੀ ਸੀ। ਮੈਨੂੰ ਲੱਗਦਾ ਮੇਰਾ ਤਵੀਤ ਝੂਠਾ ਹੋ ਗਿਆ। ਗ੍ਰਹਿਣ ਲੱਗਿਆ ਸੀ ਨਾ ਪਿੱਛੇ ਜਿਹੇ, ਕਈ ਦਿਨ ਹੋ ਗਏ।" ਉਹ ਉਦਾਸ ਜਿਹੀ ਹੋ ਕੇ ਬੋਲੀ। "ਹੁਣ ਕੰਮ ਦੇ ਮੌਸਮ ਵਿੱਚ ਮੈਂ ਕਿੱਥੋਂ ਟਾਈਮ ਕੱਢਾਂ ਸਿਆਣਿਆਂ ਕੋਲ ਜਾਣ ਦਾ?" ਪ੍ਰੀਤ ਨੂੰ ਇਹ ਕੁਝ ਚੰਗਾ ਨਹੀਂ ਸੀ ਲੱਗਦਾ। ਉਹਨੇ ਇਹੋ ਜਿਹਾ ਕੁਝ ਕਦੇ ਦੇਖਿਆ ਸੁਣਿਆ ਨਹੀਂ ਸੀ। ਧਾਗੇ ਤਵੀਤ ਇਹ ਕੀ ਹੁੰਦੇ ਐ? ਧਾਗੇ ਤਵੀਤਾਂ ਦੇ ਚੱਕਰਾਂ 'ਚ ਉਹ ਕਦੇ ਪਈ ਨਹੀਂ ਸੀ। ਕੀ ਭੂਤ ਪ੍ਰੇਤ ਹੁੰਦੇ ਆ, ਹੈਂ? ਉਹਨੂੰ ਇਸ ਗੱਲ ਤੋਂ ਬੜਾ ਡਰ ਜਿਹਾ ਲੱਗ ਰਿਹਾ ਸੀਗਾ। ਉਹਦਾ ਪਤੀ ਡੇਢ ਕੁ ਮਹੀਨੇ ਲਈ ਕਿਸੇ ਕੰਬਾਈਨ ਵਾਲੇ ਦੇ ਨਾਲ ਬਾਹਰ ਕਿਤੇ ਕਣਕ ਵੱਢਣ ਗਿਆ ਹੋਇਆ ਸੀ। ਜਦੋਂ ਉਹਦਾ ਫੋਨ ਆਉਂਦਾ, ਕਈ ਵਾਰ ਤਾਂ ਪ੍ਰੀਤ ਦਾ ਦਿਲ ਕਰਦਾ ਕਿ ਉਹ ਬੇਬੇ ਦੀ ਹਾਲਤ ਬਾਰੇ ਦੱਸ ਦੇ, ਪਰ ਫਿਰ ਇਹ ਸੋਚ ਕੇ ਚੁੱਪ ਕਰ ਜਾਂਦੀ ਕਿ ਘਰੋਂ ਦੂਰ ਬੈਠਾ, ਐਵੇਂ ਚਿੰਤਾ ਕਾਹਨੂੰ ਵਧਾਉਣੀ ਆ ਉਹਦੀ। ਉਹਦਾ ਪਤੀ ਪੜ੍ਹਿਆ ਲਿਖਿਆ ਸੀ, ਪਰ ਕਿੰਨੀ ਕੁ ਦੇਰ ਨੌਕਰੀ ਦੀ ਉਮੀਦ ਕਰਦਾ? ਇਸ ਕਰਕੇ ਨੌਕਰੀ ਨਾ ਮਿਲਣ ਕਰਕੇ ਉਹ ਜ਼ਮੀਨ ਬਹੁਤੀ ਤਾਂ ਹੈ ਨਹੀਂ ਸੀ, ਪਰ ਪਿਓ ਪੁੱਤਰ ਮਿਹਨਤ ਕਰਦੇ ਅਤੇ ਫਜ਼ੂਲ ਖਰਚੀ ਵੀ ਨਹੀਂ ਕਰਦੇ, ਗੁਜ਼ਾਰਾ ਵਧੀਆ ਘਰ ਦਾ ਚੱਲ ਰਿਹਾ ਸੀ। ਮੁੰਡੇ ਨੂੰ ਖੇਤੀ ਤੋਂ ਇਲਾਵਾ ਜੇ ਕੋਈ ਹੋਰ ਕੰਮ ਮਿਲ ਜਾਂਦਾ ਤਾਂ ਉਹ ਵੀ ਕਰ ਲੈਂਦਾ ਸੀ। ਪਹਿਲਾਂ ਤਾਂ ਜਗੀਰੋ ਨੂੰ ਹਫ਼ਤੇ ਤੇ 2 ਹਫ਼ਤੇ ਬਾਅਦ ਇਹ ਕਸਰ ਹੁੰਦੀ, ਪਰ ਹੁਣ ਤੀਜੇ ਕੁ ਦਿਨ ਉਹਨੂੰ Opari Hawa ਆ ਦਬੋਚਦੀ। ਸਭ ਤੋਂ ਪਹਿਲਾ ਕੰਮ ਉਹਦਾ ਇਹ ਹੁੰਦਾ ਕਿ ਉਹ ਪ੍ਰੀਤ ਨੂੰ ਕੋਈ ਨਾ ਕੋਈ ਤਕਲੀਫ ਪਹੁੰਚਾਉਣ ਦੀ ਕੋਸ਼ਿਸ਼ ਕਰਦੀ, ਭਾਵੇਂ ਸਰੀਰਕ ਹੋਵੇ ਭਾਵੇਂ ਮਾਨਸਿਕ। ਉਸ ਵਿੱਚ ਅੰਤਾਂ ਦਾ ਜ਼ੋਰ ਪਤਾ ਨਹੀਂ ਕਿੱਥੋਂ ਆ ਜਾਂਦਾ। ਪ੍ਰੀਤ ਦੀ ਮਾਂ ਨੂੰ ਉੱਡਦੀ ਉੱਡਦੀ ਖ਼ਬਰ ਮਿਲ ਗਈ ਕਿ ਪ੍ਰੀਤ ਦੀ ਸੱਸ ਨੂੰ Opari Hawa ਨੇ ਦਬੋਚਿਆ ਹੋਇਆ ਹੈ। ਉਹ ਆਪਣੇ ਪਤੀ ਨਾਲ ਸਲਾਹ ਕਰਕੇ ਪ੍ਰੀਤ ਨੂੰ ਮਿਲਣ ਚਲੀ ਗਈ। ਪ੍ਰੀਤ ਦੀ ਮਾਂ ਨੇ ਪ੍ਰੀਤ ਤੋਂ ਸਾਰੀਆਂ ਗੱਲਾਂ ਪੁੱਛੀਆਂ। ਉਸ ਨੇ ਸਾਰਾ ਕੁਝ ਦੱਸਤਾ ਸੱਚ-ਸੱਚ। ਉਸ ਨੂੰ ਆਪਣੀ ਧੀ ਦੀ ਚਿੰਤਾ ਹੋਣ ਲੱਗੀ। ਉਹ ਪ੍ਰੀਤ ਕੋਲ ਇੱਕ ਰਾਤ ਰੁਕ ਗਈ, ਪਰ ਉਸ ਦੇ ਹੁੰਦਿਆਂ ਪ੍ਰੀਤ ਦੀ ਸੱਸ ਠੀਕ ਰਹੀ, ਉਹਨੇ ਕੁਛ ਨਾ ਕੀਤਾ ਤੇ ਉਸ ਦੇ ਜਾਣ ਤੋਂ 2 ਕੁ ਦਿਨ ਬਾਅਦ ਫੇਰ ਉਹੀ ਕੰਮ ਸ਼ੁਰੂ ਕਰਤਾ। ਇੱਕ ਦਿਨ ਜਦੋਂ ਪ੍ਰੀਤ ਦੀ ਸੱਸ ਪੂਰੇ ਰੋਹ ਵਿੱਚ ਆਈ ਹੋਈ ਸੀ, ਉਹਦੇ 'ਚ ਭੂਤ ਆਇਆ ਹੋਇਆ ਸੀ, ਤਾਂ ਪ੍ਰੀਤ ਦੀ ਮਾਂ ਤੇ ਪਿਓ ਅਚਾਨਕ ਆ ਗਏ, ਜਿਵੇਂ ਉਹਨਾਂ ਨੂੰ ਕਿਸੇ ਨੇ ਫੋਨ ਕਰਕੇ ਬੁਲਾਇਆ ਹੋਵੇ। ਪ੍ਰੀਤ ਦੀ ਮਾਂ ਨੂੰ ਆਪਣੀ ਧੀ ਦੀ ਹਾਲਤ ਦੇਖ ਕੇ ਬਹੁਤ ਤਰਸ ਜਿਹਾ ਆਇਆ। ਉਹਨੇ ਪ੍ਰੀਤ ਨੂੰ ਛੁਡਾ ਕੇ ਇੱਕ ਪਾਸੇ ਕੀਤਾ। ਪ੍ਰੀਤ ਦੀ ਸੱਸ ਝਈਆਂ ਲੈ ਲੈ ਕੇ ਪੈ ਰਹੀ ਸੀ ਤੇ ਨਾਲ ਹੀ ਭੂਤੜੇ ਸਾਨ੍ਹ ਵਾਂਗ ਫੁੰਕਾਰੇ ਮਾਰ ਰਹੀ ਸੀ। ਸੱਚੀਂ ਲੋਹੜੇ ਦਾ ਜ਼ੋਰ ਪਤਾ ਨਹੀਂ ਉਹਦੇ 'ਚ ਕਿੱਥੋਂ ਆਇਆ ਹੋਇਆ ਸੀ ਉਸ ਵਿੱਚ। ਉਹਨੇ ਇੱਕ ਵਾਰ ਫੇਰ ਪ੍ਰੀਤ ਨੂੰ ਦਬੋਚਿਆ। ਦਬੋਚਣ ਦੀ ਤੇ ਛਡਾਉਣ ਦੀ ਕੋਸ਼ਿਸ਼ ਪ੍ਰੀਤ ਦੀ ਮਾਂ ਵੀ ਕਰਦੀ ਰਹੀ, ਪਰ ਉਹ ਜਗੀਰੋ ਦੇ ਹੱਥੋਂ ਪ੍ਰੀਤ ਨੂੰ ਛੁਡਾ ਨਾ ਸਕੀ। ਇੰਨੇ ਨੂੰ ਬਲਦੇਵ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ ਕੀ ਕਰੇ। ਉਹ ਸ਼ਰਮ ਨਾਲ ਮਰਨਹਾਰਾ ਹੋਇਆ ਪਿਆ ਸੀ। ਪ੍ਰੀਤ ਦੀ ਮਾਂ ਨੇ ਕੁੜਮ ਅੱਗੇ ਹੱਥ ਜੋੜ ਕੇ ਰੂਣੀ ਜਿਹੀ ਆਵਾਜ਼ 'ਚ ਕਿਹਾ, "ਹੁਣ ਮੈਨੂੰ ਮਾਫ਼ ਕਰਨਾ ਵੀਰ ਜੀ, ਹੁਣ ਮਾਣ ਸਤਿਕਾਰ ਵਾਲੇ ਸਾਰੇ ਬੰਨ੍ਹ ਟੁੱਟਣਗੇ।" ਇਹ ਕਹਿ ਕੇ ਉਹਨੇ ਖੂੰਜੇ ਪਈ ਸੋਟੀ ਚੱਕੀ ਤੇ ਪ੍ਰੀਤ ਦੀ ਸੱਸ ਦੀਆਂ ਲੱਤਾਂ 'ਤੇ ਦੋ ਠੋਕੀਆਂ। ਜਗੀਰੋ ਨੇ ਇੱਕ ਹੱਥ ਨਾਲ ਸੋਟੀ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਪ੍ਰੀਤ ਦੀ ਮਾਂ ਵੀ ਆਪਣੀ ਧੀ ਨੂੰ ਬਚਾਉਣ ਲਈ ਪੂਰੀ ਕੋਸ਼ਿਸ਼ ਕਰ ਰਹੀ ਸੀ। ਜਗੀਰੋ ਢਿੱਲੀ ਜਿਹੀ ਪੈ ਗਈ। ਹੁਣ ਪ੍ਰੀਤ ਦੀ ਮਾਂ ਫੁੰਕਾਰ ਰਹੀ ਸੀ। ਉਹਨੇ ਇੱਕ ਵਾਰ ਫੇਰ ਸੋਟੀ ਉਲਾਰੀ ਤੇ ਪ੍ਰੀਤ ਦੇ ਪਿਓ ਨੇ ਆ ਕੇ ਸੋਟੀ ਫੜ ਲਈ। ਪ੍ਰੀਤ ਦੀ ਮਾਂ ਅੱਖਾਂ ਲਾਲ ਕਰੀ ਅਜੇ ਵੀ ਜਗੀਰੋ ਵੱਲ ਕਹਿਰ ਦੀ ਨਿਗਾਹ ਵਿੱਚ ਹੀ ਦੇਖ ਰਹੀ ਸੀ।
ਮੈਨੂੰ ਲੱਗਦਾ ਪ੍ਰੀਤ ਦੀ ਮਾਂ ਨੂੰ ਵੀ ਕੋਈ ਭੂਤ ਆ ਕੇ ਚਿੰਬੜ ਗਿਆ।" ਉਹਨੇ ਸੋਟੀ ਪਰ੍ਹੇ ਸੁੱਟਦਿਆਂ ਬਲਦੇਵ ਨੂੰ ਕਿਹਾ। ਬਲਦੇਵ ਨੇ ਕੁੜਮ ਦੀ ਬਾਂਹ ਫੜੀ ਬੈਠਕ ਵਿੱਚ ਲੈ ਗਿਆ। ਜਗੀਰੋ ਹੌਲੀ-ਹੌਲੀ ਅੰਦਰ ਜਾ ਕੇ ਮੰਜੇ 'ਤੇ ਪੈ ਗਈ। ਪ੍ਰੀਤ ਦੀ ਮਾਂ ਦਾ ਇਹ ਰੂਪ ਦੇਖ ਕੇ ਉਹ ਬੜੀ ਹੈਰਾਨ ਹੋਈ। ਉਹ ਪਾਣੀ ਦਾ ਗਲਾਸ ਲੈ ਕੇ ਮਾਂ ਕੋਲ ਗਈ, ਪਰ ਮਾਂ ਨੇ ਕਿਹਾ, "ਪਾਣੀ ਆਪਣੀ ਸੱਸ ਨੂੰ ਦੇ।" ਉਹ ਅੰਦਰ ਗਈ, ਪਰ ਸੱਸ ਨੇ ਵਾਰ-ਵਾਰ ਕਹਿਣ 'ਤੇ ਵੀ ਪਾਣੀ ਨਾ ਫੜਿਆ। ਉਹ ਭਰੀਆਂ ਅੱਖਾਂ ਨਾਲ ਬਾਹਰ ਆ ਗਈ ਤੇ ਰਸੋਈ 'ਚ ਚਲੀ ਗਈ। ਕੀ ਹੱਲ ਕਰਾਂ, ਹੈਂ, ਕੀ ਹੱਲ ਕਰਾਂ, ਮੇਰੀ ਮਾਂ ਦਾ ਚੁੜੇਲ ਨੇ ਕੀ ਹਾਲ ਕਰਤਾ। ਤੇ ਪ੍ਰੀਤ ਆਪਦੀ ਮਾਂ ਦਾ ਫਿਕਰ ਕਰ ਰਹੀ ਸੀ ਤੇ ਪ੍ਰੀਤ ਦੀ ਮਾਂ ਆਪਦੀ ਧੀ ਦਾ ਫਿਕਰ ਕਰ ਰਹੀ ਸੀ ਤੇ ਗੁੱਸੇ 'ਚ ਬੜਬੜਾ ਰਹੀ ਸੀ, ਜਵਾਕੜੀ ਦਾ ਚੁੜੇਲ ਨੇ ਬੁਰਾ ਹਾਲ ਕਰਤਾ। ਪ੍ਰੀਤ ਨੂੰ ਉਸਦੀ ਮਾਂ ਨੇ ਪੜ੍ਹਾਈ ਲਿਖਾਈ ਦੇ ਨਾਲ ਨਾਲ ਹਰ ਕੰਮ ਸਿਖਾਇਆ ਸੀ। ਸਿਲਾਈ, ਕਢਾਈ, ਬੁਣਾਈ, ਰਸੋਈ ਦੇ ਸਾਰੇ ਕੰਮ ਕਰਦੀ ਸੀ। ਇੰਨੇ ਕੁ ਕੰਮ ਕਿ ਉਹਦੇ ਸਹੁਰੇ ਵਾਲੇ ਘਰ ਉਹਦੀ ਕਦਰ ਕਰਨ। ਦਾਜ ਵੀ ਬਣਦਾ ਸਰਦਾ ਦਿੱਤਾ ਸੀ, ਛਾਪਾਂ ਛੱਲਿਆਂ ਦੀਆਂ ਮੰਗਾਂ ਵੀ ਪੂਰੀਆਂ ਕੀਤੀਆਂ ਸੀ। ਭਾਵੇਂ ਪ੍ਰੀਤ ਦਾ ਸਹੁਰਾ ਤੇ ਪਤੀ ਦਾਜ ਦੇ ਖਿਲਾਫ ਸੀ, ਪਰ ਵਿਚੋਲੇ ਨੇ ਕਿਹਾ ਵੀ ਕੁੜੀ ਵਾਲੇ ਮਾਣ ਤਾਣ ਕਰਾਉਣਾ ਚਾਹੁੰਦੇ ਆ ਤੇ ਕੁੜੀ ਵਾਲਿਆਂ ਨੂੰ ਇਹ ਆਖ ਦਿੱਤਾ ਕਿ ਮੁੰਡੇ ਵਾਲੇ ਮਾਣ ਤਾਣ ਕਰਨਾ ਚਾਹੁੰਦੇ ਆ। ਭਾਵੇਂ ਪ੍ਰੀਤ ਘਰ ਦਾ ਸਾਰਾ ਕੰਮ ਨਿਬੇੜ ਕੇ ਸੁਚੱਜੇ ਤਰੀਕੇ ਨਾਲ ਸਾਰਾ ਕੰਮ ਕਾਰ ਕਰਦੀ ਸੀ ਪਰ ਉਹਦੀ ਕੋਈ ਤਾਰੀਫ ਨਹੀਂ ਸੀ ਕਰਦਾ। ਸਗੋਂ ਕਈ ਵਾਰ ਤਾਂ ਕੰਮਾਂ ਵਿੱਚ ਨੁਕਸ ਹੀ ਕੱਢ ਦਿੰਦੀ ਉਹਦੀ ਸੱਸ। ਪ੍ਰੀਤ ਦਾ ਸਹੁਰਾ ਬੜਾ ਚੰਗਾ ਬੰਦਾ ਸੀ, ਨੇਕ ਬੰਦਾ ਸੀ। ਕਈ ਵਾਰੀ ਜਦੋਂ ਜਗੀਰੋ ਇੱਧਰ ਉੱਧਰ ਹੁੰਦੀ ਤਾਂ ਉਹ ਪ੍ਰੀਤ ਨੂੰ ਆਖ ਦਿੰਦਾ, "ਧੀਏ, ਇਹਦਾ ਸੁਭਾਅ ਹੀ ਇਹੋ ਜਿਹਾ, ਤੂੰ ਦਿਲ 'ਤੇ ਨਾ ਲਾਇਆ ਕਰ ਇਹਦੀਆਂ ਗੱਲਾਂ।" "ਤੁਸੀਂ ਫਿਕਰ ਨਾ ਕਰੋ ਬਾਪੂ ਜੀ।" ਜਦੋਂ ਪ੍ਰੀਤ ਇੰਨਾ ਆਖ ਦਿੰਦੀ ਤਾਂ ਬਲਦੇਵ ਨੂੰ ਤਸੱਲੀ ਹੋ ਜਾਂਦੀ। ਪਰ ਅੱਜ ਤਾਂ ਬਲਦੇਵ ਦਾ ਸ਼ਰਮ ਨਾਲ ਨੱਕ ਨੀਵਾਂ ਹੋ ਗਿਆ ਸੀਗਾ। ਜੋ ਉਸ ਦੇ ਘਰ ਜਲੂਸ ਨਿਕਲਿਆ, ਇੰਨਾ ਕੁ ਸ਼ੁਕਰ ਹੈ ਕਿ ਉਹਦਾ ਘਰ ਪਿੰਡ ਤੋਂ ਬਾਹਰ-ਬਾਹਰ ਸੀ। ਪਰ ਹੁਣ ਜਗੀਰੋ ਚੁੱਪ ਕਰਕੇ ਮੱਥਾ ਫੜੀ ਬੈਠੀ ਸੀ। ਪ੍ਰੀਤ ਦੀ ਮਾਂ ਵੀ ਅੰਦਰ ਜਾ ਕੇ ਉਹਦੇ ਕੋਲ ਮੰਜੇ 'ਤੇ ਪੈਂਦਾਂ ਵੱਲ ਬੈਠ ਗਈ ਤੇ ਜਗੀਰੋ ਕਹਿਣ ਲੱਗੀ, "ਮੈਨੂੰ ਤਾਂ ਭੋਰਾ ਪਤਾ ਨਹੀਂ ਲੱਗਦਾ ਮੈਂ ਕੀ ਕਰੀ ਜਾਂਦੀ ਹਾਂ, ਮੈਥੋਂ ਤਾਂ ਜਾਣੀ ਕੋਈ ਧੱਕੇ ਨਾਲ ਹੀ ਕਰਵਾਉਂਦਾ ਸਭ ਕੁਛ। ਪਰ ਭੈਣ ਜੀ, ਪ੍ਰੀਤ ਨੇ ਕਦੇ ਦੱਸਿਆ ਨਹੀਂ ਵੀ ਤੁਹਾਨੂੰ ਵੀ ਕਸਰ ਆਉਂਦੀ ਹੈ।" ਪ੍ਰੀਤ ਵੀ ਉਹਨਾਂ ਕੋਲ ਆ ਕੇ ਬੈਠ ਗਈ, ਪਰ ਉਹਦੀ ਮਾਂ ਨੇ ਉਹਨੂੰ ਚਾਹ ਬਣਾਉਣ ਦੇ ਬਹਾਨੇ ਬਾਹਰ ਭੇਜਤਾ ਤੇ ਜਗੀਰੋ ਨੂੰ ਕਹਿਣ ਲੱਗੀ, "ਦੇਖੋ ਭੈਣ ਜੀ, ਨਾ ਤਾਂ ਮੈਨੂੰ ਕੋਈ ਕਸਰ ਹੈ ਤੇ ਮੈਨੂੰ ਪਤਾ ਨਾ ਤੁਹਾਨੂੰ, ਇਹ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦੀ ਹਾਂ।" ਜਗੀਰੋ ਦਾ ਮੂੰਹ ਅੱਡਿਆ ਦਾ ਅੱਡਿਆ ਰਹਿ ਗਿਆ। ਪ੍ਰੀਤੋ ਦੀ ਮਾਂ ਦੇ ਅੰਦਰ ਗੁੱਸਾ ਤਾਂ ਬਹੁਤ ਸੀ, ਫਿਰ ਵੀ ਉਹ ਹੌਲੀ ਆਵਾਜ਼ ਵਿੱਚ ਬੋਲੀ, "ਜੇ ਮੇਰੀ ਧੀ ਕੰਮ ਨਹੀਂ ਕਰਦੀ, ਤੁਹਾਡੇ ਮੂਹਰੇ ਬੋਲਦੀ ਹੈ, ਆਏ ਗਏ ਦੀ ਇੱਜ਼ਤ ਨਹੀਂ ਕਰਦੀ, ਤਾਂ ਦੱਸੋ ਉਹ ਤੋਂ ਪਾਪ ਕੀ ਹੋ ਗਿਆ ਜਿਹੜਾ ਉਹਨੂੰ ਇੰਨਾ ਤੁਸੀਂ ਦੁਖੀ ਕਰਦੇ ਹੋ? ਨਾਲੇ ਮੇਰੀ ਇੱਕ ਗੱਲ ਸੁਣ ਲਓ, ਜੇ ਤੁਸੀਂ ਸਾਡੀ ਧੀ ਨੂੰ ਪਿਆਰ ਦਿਓਗੇ, ਅਸੀਂ ਵੀ ਤੁਹਾਨੂੰ ਅੱਖਾਂ 'ਤੇ ਬਿਠਾਵਾਂਗੇ, ਪਰ ਜੇ ਤੁਸੀਂ ਸਾਡੀ ਧੀ ਨੂੰ ਔਖਾ ਕਰੋਗੇ, ਫਿਰ ਨਾ ਅਸੀਂ ਤੁਹਾਡੇ ਕੁਛ ਲੱਗਦੇ, ਨਾ ਤੁਸੀਂ ਸਾਡੇ ਕੁਛ ਲੱਗਦੇ। Opari Hawa ਜਿਵੇਂ ਤੁਹਾਨੂੰ ਮੇਰੀ ਧੀ ਨੂੰ ਗਿੱਚੀਓਂ ਫੜਨ ਲਈ ਮਜਬੂਰ ਕਰਦੀ ਐ ਤੇ ਮੇਰੇ ਵਾਲੀ ਓਪਰੀ ਹਵਾ 'ਚ ਵੀ ਬਥੇਰਾ ਜ਼ੋਰ ਐ। ਅੱਜ ਤਾਂ ਥੋੜ੍ਹੀ ਸ਼ਰਮ ਸੀ, ਅੱਗੇ ਤੋਂ ਇਹ ਵੀ ਚੱਕੀ ਜਾਊ। ਜੇ ਤੁਹਾਨੂੰ ਇਹ ਹੋਊ ਕਿ ਅਸੀਂ ਕੁੜੀ ਨੂੰ ਲੈ ਜਾਂਗੇ ਤਾਂ ਇਹ ਭੁੱਲ ਕੇ ਵੀ ਨਾ ਸੋਚਿਓ। ਫੇਰ ਨਾ ਕਹਿਣਾ ਕਿ ਮੇਰਾ ਕੱਲਾ ਕੱਲਾ ਪੁੱਤ ਅੱਡ ਹੋ ਕੇ ਬਹਿ ਗਿਆ। ਜਗੀਰੋ ਸੁਣ ਕੇ ਸੁੰਨ ਹੋ ਗਈ। ਮੇਰੀ ਇੱਕ ਗੱਲ ਹੋਰ ਸੁਣ ਲਓ, ਇਹ ਗੱਲ ਆਪਣੇ ਦੋਹਾਂ 'ਚ ਰਹੇ ਤਾਂ ਚੰਗੀ ਐ। ਪ੍ਰੀਤ ਦੀ ਮਾਂ ਨੇ ਗੱਲਬਾਤ ਦਾ ਸੁਰ ਬਦਲਿਆ ਤੇ ਫਿਰ ਆਖਿਆ, ਨਾਲੇ ਭੈਣ ਜੀ, ਤੁਸੀਂ ਆਪ ਸਿਆਣੇ ਹੋ, ਧਾਗੇ ਤਵੀਤਾਂ 'ਚ ਉਲਝਿਆ ਬੰਦਾ ਕਦੇ ਸੁਖੀ ਨਹੀਂ ਰਹਿੰਦਾ। ਖੂਨ ਪਸੀਨੇ ਦੀ ਅੱਧੀ ਕਮਾਈ ਤੋਂ ਵੱਧ ਤਾਂ ਪਖੰਡੀ ਸਾਧਾਂ ਦੀਆਂ ਗੋਗੜਾਂ ਭਰਦੇ ਹਾਂ ਅਸੀਂ। ਜਗੀਰੋ ਚੁੱਪ ਚੁੱਪ ਕਰਕੇ ਸੁਣੀ ਜਾ ਰਹੀ ਸੀ। ਇੰਨੇ ਨੂੰ ਪ੍ਰੀਤ ਚਾਹ ਲੈ ਕੇ ਆ ਗਈ। ਜਦੋਂ ਚਾਹ ਪੀ ਕੇ ਜਾਣ ਲੱਗੇ ਤਾਂ ਪ੍ਰੀਤ ਦੀ ਮਾਂ ਨੇ ਜਗੀਰੋ ਦੇ ਹੱਥ ਜੋੜ ਕੇ ਭੁੱਲਾਂ ਚੁੱਕਾਂ ਦੀ ਖਿਮਾ ਮੰਗੀ ਤੇ ਕਿਹਾ, ਭੈਣ ਜੀ, ਹੁਣ ਕਦੇ ਓਪਰੀ ਹਵਾ ਧੱਕਾ ਕਰਨ ਲੱਗੇ ਤਾਂ ਮੈਂ ਜਿਹੜਾ ਤੁਹਾਨੂੰ ਮੰਤਰ ਦੱਸਿਆ ਉਹਨੂੰ ਯਾਦ ਕਰ ਲੈਣਾ ਬਸ, ਫੇਰ ਨਹੀਂ ਓਪਰੀ ਹਵਾ ਨੇੜੇ ਲੱਗਦੀ। ਤਾਂ ਆਪਣੀ ਕਹਾਣੀ Opari Hawa. ਓਪਰੀ ਹਵਾ ਦਾ ਮਤਲਬ ਹੁੰਦਾ ਵੀ ਕਈ ਲੋਕਾਂ ਦੇ ਵਿੱਚ ਆਤਮਾ, ਬੁਰੀਆਂ ਆਤਮਾ, ਭੂਤ ਚੜੇਲਾਂ ਆ ਜਾਂਦੀਆਂ ਅਤੇ ਉਹਦਾ ਇਹ ਹੱਲ ਦੱਸਿਆ ਵੀ ਮੇਰੇ ਅਨੁਸਾਰ ਭੂਤ ਚੜੇਲਾਂ ਕੁਝ ਨਹੀਂ ਹੁੰਦੀਆਂ, ਇਹ ਸਾਡੇ ਮਨ ਦੇ ਵਹਿਮ ਹੁੰਦੇ ਨੇ। ਅਸੀਂ ਜਿਸ ਤਰ੍ਹਾਂ ਸੋਚੀ ਜਾਂਦੇ ਹਾਂ, ਉਹੋ ਜਿਹਾ ਸਾਡੇ ਸਾਹਮਣੇ ਦਿਸਣ ਲੱਗ ਜਾਂਦਾ, ਅਸੀਂ ਉਵੇਂ ਕਰਨ ਲੱਗ ਜਾਂਦੇ ਹਾਂ। ਇਸ ਕਰਕੇ ਸਾਇੰਸ ਦੇ ਅਨੁਸਾਰ ਜੇ ਚੱਲੀਏ ਤਾਂ ਇਹੋ ਜਿਹਾ ਕੁਛ ਨਹੀਂ ਹੁੰਦਾ ਅਤੇ ਸਾਨੂੰ ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ। ਮਿਲਦੇ ਹਾਂ ਹੋਰ ਇਹੋ ਜਿਹੀਆਂ ਚੰਗੀਆਂ ਸੁਆਦਲੀਆਂ ਕਹਾਣੀਆਂ ਦੇ ਨਾਲ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।